ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕਟਿੰਗ ਕਰਾਂਗੇ ਬਹੁਤ ਹੀ ਸੌਖੀ ਜੀ ਸਲਵਾਰ। ਤੁਹਾਨੂੰ ਅੱਜ ਪਹਿਲਾਂ ਸਲਵਾਰ ਜਿਹੜੀ ਕੱਟਣੀ ਦੱਸਾਂਗੇ, ਇਹ ਸੌਖੇ ਜਿਹੇ ਤਰੀਕੇ ਨਾਲ ਹੈ ਤੇ ਸੌਖੀ ਜੀ ਸਲਵਾਰ ਹੈ ਇਹ, ਠੀਕ ਆ ਜੀ। ਇਹ ਸਟਰੇਟ ਸਲਵਾਰ ਹੈ ਤੇ ਇਹਦੀ ਕਟਾਈ ਬਹੁਤ ਹੀ ਸੌਖੀ ਹੈ ਤੇ ਸਿਲਾਈ ਵੀ ਦੂਸਰੀ ਸਲਵਾਰ ਨਾਲੋਂ ਜ਼ਿਆਦਾ ਸੌਖੀ ਹੈ ਇਹ। ਤੇ ਆਪਾਂ ਨੇ ਜਿੰਨੀ ਵੀ ਇਹਦੀ ਟੋਟਲ ਲੰਬਾਈ ਆਪਾਂ ਕਿੰਨੀ ਰੱਖਣੀ, ਇਹਦੀ ਟੋਟਲ ਲੰਬਾਈ ਆਪਾਂ ਨੇ 35 ਇੰਚ ਤਿਆਰ ਕਰਨੀ ਹੈ, ਠੀਕ ਹੈ ਜੀ। ਤੇ 8.5 ਆਪਾਂ ਨੇ ਪੌਂਚਾ ਰੱਖਣਾ ਇਹਦਾ ਤੇ ਆਪਾਂ ਨੇ 22 ਇੰਚ ਦੀ ਬੈਲਟ ਲਗਾਉਣੀ ਹੈ, ਠੀਕ ਹੈ। ਇਸ ਨਾਪ ਦੀ ਆਪਾਂ ਨੇ ਸਲਵਾਰ ਕਟਿੰਗ ਕਰਨੀ ਹੈ। ਇੱਥੋਂ ਆਪਾਂ ਨੇ 2 ਇੰਚ ਪਹਿਲਾਂ ਉੱਪਰ ਇਸ ਤਰ੍ਹਾਂ ਆਪਾਂ ਨੇ ਕੱਪੜਾ ਰੱਖਣਾ। ਪਹਿਲਾਂ ਤੁਹਾਨੂੰ ਕੱਪੜਾ ਦੱਸਦੇ ਹਾਂ। ਆਹ ਦੂਰੀ ਸਾਈਡ ਆਪਣੀ ਗੋਲ ਹੈ, ਇੱਧਰਲੀ ਸਾਈਡ, ਤੇ ਇਸ ਤਰ੍ਹਾਂ ਆਪਾਂ ਆਪਣੇ ਲੋਟ ਕੱਪੜਾ ਦੂਹਰਾ ਕਰਕੇ ਤੇ ਚਾਰੇ ਲੜ ਆਪਾਂ ਇੱਧਰ ਕਰ ਲਏ ਆ ਤੇ ਗੋਲ ਪਾਸੇ ਆਪਣੇ ਇੱਧਰ ਹੈ ਤੇ ਕੰਨੀ ਵਾਲੀ ਸਾਈਡ ਆਪਣੀ ਇਸ ਸਾਈਡ ਹੈ। ਇਹ ਚਾਰੇ ਕੰਨੀਆਂ, ਠੀਕ ਹੈ। ਇਸ ਤਰ੍ਹਾਂ ਆਪਾਂ ਨੇ ਕਰਕੇ ਰੱਖ ਲਿਆ ਤੇ ਇਹ ਆਪਣੇ ਗੋਲ ਪਾਸੇ ਦੋਨੇ ਪੌਂਚੇ ਜਾਣੀ ਆਪਣੇ ਇੱਧਰਲੀ ਸਾਈਡ ਤੋਂ ਬਣਨਗੇ ਤੇ ਇੱਧਰਲੀ ਸਾਈਡ ਆਪਣੀ ਆਸਣ ਝੋਲੀ ਦਾ, ਕੰਨੀਆਂ ਬੰਨੀ ਝੋਲੀ ਦਾ ਆਪਾਂ ਨੇ ਰੱਖਣਾ। ਇਹ ਯਾਦ ਰੱਖਣਾ ਵੀ ਆਪਾਂ ਜਿਹੜੀ ਝੋਲੀ ਦਾ ਨਿਸ਼ਾਨ ਲਾਉਣਾ ਕੰਨੀਆਂ ਵੱਲੀ ਲਾਉਣਾ। ਤੇ ਫਿਰ ਆਪਾਂ ਕੀ ਕਰਾਂਗੇ, ਸਭ ਤੋਂ ਪਹਿਲਾਂ ਉੱਪਰੋਂ ਆਪਾਂ 2 ਇੰਚ ਛੱਡ ਕੇ ਨਿਸ਼ਾਨ ਲਾ ਲਾਂਗੇ। ਇਹ ਆਪਣਾ ਜਿਹੜਾ ਕਾਟ ਪਾਉਣ ਵਾਸਤੇ ਐਕਸਟਰਾ ਛੱਡਣਾ ਹੈ। ਤੇ ਇਸ ਤੋਂ ਬਾਅਦ ਆਪਾਂ ਲੈਂਥ 35 ਆਪਣੀ ਲੰਬਾਈ ਹੈ, ਇਹਦੇ ਵਿੱਚੋਂ ਆਪਾਂ 3 ਮਾਈਨਸ ਕਰ ਦੇਣੇ ਆ ਤੇ ਆਪਣੀ ਸਲਵਾਰ ਕਿੰਨੀ ਹੋ ਗਈ, 32 ਇੰਚ ਦਾ ਕੁੰਦਾ ਕੱਟਣਾ ਆਪਾਂ ਨੇ 32 ਇੰਚ ਦਾ, ਫਿਰ ਆਪਣੀ ਤੇ 35 ਇੰਚ ਤਿਆਰ ਹੋ ਜੂਗੀ। ਹੁਣ ਆਪਾਂ ਨੇ ਇੱਥੋਂ ਲਗਾ ਕੇ ਨੀਚੇ ਆਪਣਾ ਨੇ 32 ਦਾ ਨਿਸ਼ਾਨ ਲਾ ਲੈਣਾ, ਠੀਕ ਹੈ ਜੀ। ਇਹ ਆਪਣਾ ਹੋ ਗਏ ਕੁੰਦੇ ਤੇ ਪੌਂਚੇ ਤੱਕ, ਠੀਕ ਹੈ। ਇਹ ਆਪਾਂ 2 ਇੰਚ ਉੱਪਰ ਛੱਡ ਦੇਣਾ ਤੇ ਇਸ ਤੋਂ ਬਾਅਦ ਆਪਾਂ ਨੇ ਇੱਧਰਲੀ ਸਾਈਡ ਲਾਉਣਾ 10 ਇੰਚ ਦਾ। ਇਹ ਆਪਣਾ ਕਾਨ ਜਿਹੜਾ ਕੱਪੜੇ 'ਚੋਂ ਉਹ ਆਪਾਂ ਨਿਸ਼ਾਨ ਲਾ ਲਿਆ ਸੀ ਪਹਿਲਾਂ, ਇਦੋਂ ਆਪਾਂ ਨੀਚੇ ਨਿਸ਼ਾਨ ਲਾਉਣਾ 10, ਠੀਕ ਹੈ ਜੀ। 10 ਦਾ ਇੱਥੇ ਨਿਸ਼ਾਨ ਲਾ ਕੇ ਇਸ ਨਿਸ਼ਾਨ ਨੂੰ ਆਪਾਂ ਨੇ ਇਹਦੇ ਨਿਸ਼ਾਨ ਨਾਲ ਮਿਲਾਉਣਾ ਇੱਦਾਂ, ਠੀਕ ਹੈ। ਇੱਦਾਂ ਆਪਾਂ ਸਿੱਧੀ ਲਾਈਨ ਲਗਾ ਲੈਣੀ ਪਹਿਲਾਂ। ਇਹ ਆਪਾਂ ਪੌਂਚਾ ਜਿਹੜਾ ਇੱਥੋਂ ਲਗਾਇਆ, ਪੌਂਚਾ ਆਪਣਾ 8.5 ਹੈ, ਇਹ ਆਪਾਂ 1.5 ਇੰਚ ਵੱਧ ਲਾਉਣਾ। ਜਿੱਥੇ ਆਪਣਾ 32 ਇੰਚ ਦਾ ਨਿਸ਼ਾਨ ਆਇਆ ਸੀ ਉੱਥੇ ਆਪਾਂ ਲਾਈਨ ਲਾਈ ਸੀਗੀ, ਇੱਥੇ ਆਪਾਂ ਨੇ 8.5 ਪੌਂਚਾ ਤੇ 1.5 ਇੰਚ ਵਿੱਚ 10 ਇੰਚ ਤੇ ਆਪਾਂ ਨੇ ਨਿਸ਼ਾਨ ਲਾ ਕੇ ਫਿਰ ਇਸ 10 ਇੰਚ ਨੂੰ ਆਪਾਂ ਨੇ ਇਸ 10 ਇੰਚ ਨਾਲ ਮਿਲਾ ਲੈਣਾ, ਠੀਕ ਹੈ। 10 ਇੰਚ ਹੀ ਆਪਣਾ ਪੌਂਚੇ ਦਾ ਹੋ ਗਿਆ ਤੇ 10 ਇੰਚ ਹੀ ਆਸਣ ਦਾ। ਤੇ ਇਸ ਤਰੀਕੇ ਨਾਲ ਆਪਾਂ ਇਹ ਕਾਟ ਜਿਹੜੀ ਇੱਦਾਂ ਮਿਲਾ ਲੈਣੀ ਹੈ। ਫਿਰ ਆਪਾਂ ਕੀ ਕਰਨਾ, ਨੀਚੇ ਤੋਂ ਆਪਾਂ ਨੇ 10 ਇੰਚ ਤੇ ਨਿਸ਼ਾਨ ਲਾਉਣਾ। ਜੇ ਤਾਂ ਆਪਣੇ ਕੋਲ ਸਕੇਲ ਹੈ ਤੇ ਇਹਦੇ ਨਾਲ ਆਪਾਂ ਕਾਟ ਪਾ ਸਕਦੇ ਹਾਂ, ਜੇ ਆਪਣੇ ਕੋਲ ਸਕੇਲ ਨਹੀਂਗਾ ਤੇ ਇੱਥੋਂ ਤੁਸੀਂ 10 ਇੰਚ ਤੋਂ ਲਾ ਕੇ ਇੱਥੇ 1 ਦਾ ਨਿਸ਼ਾਨ ਲਾ ਲਓ, 1 ਇੰਚ ਦਾ, ਠੀਕ ਹੈ ਜੀ। ਇਸ ਨਿਸ਼ਾਨ ਨੂੰ ਆਪਾਂ 10 ਨੂੰ ਆਪਾਂ ਇੱਥੋਂ ਥੋੜ੍ਹਾ ਜਿਹਾ ਉੱਪਰ ਨੂੰ ਲਿਆ ਕੇ ਇਹਦੇ ਨਾਲ ਮਿਲਾ ਦਿਓ, ਠੀਕ ਹੈ। ਖੜਮਾ ਇਹਦਾ ਰੱਖਣਾ ਇਦਾਂ ਹੀ ਤੇ ਇੱਥੋਂ ਆਪਾਂ ਘਟਦੀ ਘਟਦੀ ਕਾਟ ਇਹਦੇ ਨਾਲ ਮਿਲਾਉਣੀ। ਇਸ ਤਰੀਕੇ ਨਾਲ ਆਪਾਂ ਇਹ ਕਾਟ ਪਾਉਣੀ ਹੈ, ਜਿਹੜੀ ਆਪਾਂ ਵਿਚਲੀ ਸਲਵਾਰ ਦੀ ਗਲਾਈ ਨਾਲ ਆਪਣੀ ਜਿਹੜੀ ਖਿੱਚ ਨਹੀਂ ਪਊਗੀ, ਠੀਕ ਹੈ ਜੀ। ਕਈਆਂ ਸਲਵਾਰਾਂ ਦੇ ਪਹੁੰਚੇ ਚੱਕਵੇਂ ਬਣ ਜਾਂਦੇ ਨੇ, ਪਿੱਛੋਂ ਆਪਾਂ ਮੂਹਰੋਂ ਸਟੇਟ ਸਲਵਾਰ ਬਣਾਉਣੇ ਕਾਟ ਪਾ ਕੇ ਤੇ ਪਿੱਛੋਂ ਸਲਵਾਰ ਆਪਣੀ ਅੱਡੀਆਂ ਤੋਂ ਚੱਕੀ ਜਾਂਦੀ ਹੈ। ਜੇ ਤੁਸੀਂ ਇਸ ਤਰ੍ਹਾਂ ਕਾਟ ਪਾਓਗੇ ਤਾਂ ਤੁਹਾਡੀ ਸਲਵਾਰ ਬਿਲਕੁਲ ਵੀ ਅੱਡੀਆਂ ਤੋਂ ਚੱਕੀ ਨਹੀਂ ਜਾਊਗੀ। ਤੇ ਇਹ ਆਪਾਂ ਜੇਕਰ ਆਪਣੇ ਕੋਲ ਸਕੇਲ ਹੈ, ਇਹ ਜਿਹੜਾ ਬਰੀਕ ਪਾਸਾ ਆਪਾਂ ਝੋਲੀ ਬੰਨੀ ਰੱਖਾਂਗੇ ਤੇ ਇਹ ਆਪਾਂ ਚੌੜੇ ਵਾਲਾ ਪਾਸਾ ਪਹੁੰਚੇ ਬੰਨੀ ਰੱਖ ਕੇ ਇਹਦੀ ਕਾਟ ਆਪਾਂ ਇੱਥੋਂ ਰੱਖਾਂਗੇ ਤੇ ਇੱਧਰਲੀ ਸਾਈਡ ਇਹਦੇ ਇੱਧਰ ਮਿਲਾ ਲਾਂਗੇ, ਠੀਕ ਹੈ ਜੀ। ਤੇ ਇਸ ਤਰੀਕੇ ਨਾਲ ਆਪਾਂ ਇਹਦੀ ਕਾਟ ਪਾ ਸਕਦੇ ਹਾਂ। ਇੱਥੋਂ ਰੱਖ ਕੇ ਵੀ ਇਦਾਂ ਹੀ ਆਪਾਂ ਕਾਟ ਪਾ ਲੈਣੀ ਹੈ, ਠੀਕ ਹੈ। ਆਪਣੀ ਕਾਟ ਸੇਮ ਜੀ ਬਣ ਜਾਂਦੀ ਹੈ ਤੇ ਇਹ ਕਾਟ ਆਪਾਂ ਕਟਿੰਗ ਇੱਥੋਂ ਕਰਾਂਗੇ, ਠੀਕ ਹੈ। ਤੇ ਹੁਣ ਆਪਾਂ ਜਿਹੜੀ ਇਹ ਨਿਸ਼ਾਨ ਲਾਇਆ 2 ਦਾ, ਇਹ ਵੀ ਆਪਾਂ ਐਂਚੀ ਟੇਪ ਨਾਲ ਵੀ ਲਾ ਸਕਦੇ ਹਾਂ। ਐਂਚੀ ਟੇਪ ਨਾਲ ਆਪਾਂ ਨੇ ਇੱਥੋਂ 10 ਇੰਚ ਤੇ ਲਾ ਕੇ 9 ਜੇ 10 ਤੇ, ਠੀਕ ਹੈ, ਲਾ ਕੇ ਫਿਰ ਇਹਦੇ ਨਾਲ ਇੱਥੋਂ ਇਸ ਤਰੀਕੇ ਨਾਲ ਲਿਆ ਕੇ ਮਿਲਾ ਲੈਣਾ ਇੱਦਾਂ, ਠੀਕ ਹੈ। ਤੇ ਜੇਕਰ ਆਪਣੇ ਕੋਲ ਇਹੀ ਸਕੇਲ ਹੈ, ਇਸੇ ਨਾਲ ਹੀ ਆਪਾਂ ਇੱਧਰੋਂ ਕੱਟ ਪਾ ਲੈਣੀ ਹੈ ਤੇ ਇਹਦੇ ਨਾਲ ਹੀ ਇੱਧਰਲੀ ਸਾਈਡ ਤੋਂ ਰੱਖ ਕੇ ਇੱਦਾਂ ਆਪਾਂ ਨੇ 9 ਤੱਕ ਇਸ ਤਰੀਕੇ ਮਿਲਾ ਕੇ ਗਲਾਈ ਕਰ ਦੇਣੀ, ਸੇਮ ਹੀ ਆਪਣੀ ਕਾਟ ਬਣ ਜਾਣੀ ਹੈ। ਤੇ ਇਹ ਸਕੇਲ ਨਾਲ ਤਾਂ ਆਪਾਂ ਨੂੰ ਆਹ ਨਿਸ਼ਾਨ ਲਾਉਣ ਦੀ ਲੋੜ ਵੀ ਨਹੀਂ ਜਿਹੜਾ ਆਪਾਂ ਨੇ ਆਹ ਲਾਇਆ ਨਾ, ਠੀਕ ਹੈ ਜੀ। ਫਿਰ ਆਪਾਂ ਕੱਲਾ ਇੱਧਰੋਂ ਸਿੱਧੀ ਹੈ ਤੇ ਸਿੱਧਾ ਰੱਖ ਲੈਣਾ ਤੇ ਇੱਧਰੋਂ ਆਪਣੀ ਕਾਟ ਹੈ ਤੇ ਆਪਣੇ ਆਪ ਇੱਧਰੋਂ ਸਿੱਧਾ ਹੀ ਰਹੂਗਾ ਤੇ ਇੱਧਰ ਆਪਣੀ ਕਾਟ ਪੈ ਜਾਣੀ ਹੈ, ਠੀਕ ਹੈ। ਇੱਦਾਂ ਆਪਾਂ ਇਹਦੀ ਕਾਟ ਪਾ ਸਕਦੇ ਹਾਂ। ਇਹ ਸਕੇਲ ਆਪਣੇ ਕੋਲੇ ਹੋਊਗਾ ਤੇ ਬਹੁਤ ਹੀ ਕੰਮ ਆਉਂਦਾ। ਇਹ ਆਪਣੇ ਜਿਹੜੇ ਪਲਾਜ਼ੋ ਦੀ ਕਾਟ ਵੀ ਪਾਉਣੇ ਆ ਇਹਦੇ ਨਾਲ ਤੇ ਆਪਣੀ ਬੈਲ ਬਾਂਹ ਦੀ ਕਾਟ ਵੀ ਪੈ ਜਾਂਦੀ ਹੈ ਤੇ ਆਪਣੀ ਇਹਦੀ ਸਲਵਾਰ ਦੀ ਕਾਟ ਵੀ ਪੈਂਦੀ ਹੈ, ਠੀਕ ਹੈ ਜੀ। ਤੇ ਇੱਦਾਂ ਆਪਾਂ ਨੇ ਇਹ ਕਟਿੰਗ ਕਰ ਲੈਣਾ। ਹੁਣ ਆਪਾਂ ਨੇ ਇਹ ਕਾਨ ਵਾਲਾ ਪਾਸਾ ਲਾਇਆ ਉੱਪਰੋਂ ਤਾਂ, ਤੇ ਇੱਥੋਂ ਆਪਾਂ ਜਿਹੜੀ ਕਾਟ ਹੈ ਇੱਧਰ ਨੂੰ ਆਪਾਂ ਨੇ ਇਸ ਤਰੀਕੇ ਨਾਲ ਕਾਟ ਕੱਟ ਲੈਣੀ ਹੈ। ਇੱਥੇ ਆਪਾਂ ਦੋ ਕੱਟ ਲਾਉਣੇ ਆ ਦੋਵੇਂ ਪਹੁੰਚਿਆਂ ਤੇ। ਤੇ ਇਹ ਹੈਗਾ ਆਪਣੇ ਆਸਣ ਵਾਲੀ ਸਿਉਣ, ਠੀਕ ਹੈ ਜੀ। ਇੱਥੋਂ ਆਪਾਂ ਨੇ ਇਹ ਸਿਉਣ ਜਿਹੜੇ ਨਿਸ਼ਾਨ ਆ ਇਹ ਕੱਟਾਂਗੇ ਤੇ ਹੁਣ ਆਪਾਂ ਪਹੁੰਚਾ, ਠੀਕ ਹੈ ਜੀ। ਇਹ ਹੁਣ ਹੋ ਗਈ ਆਪਣੀ ਸਟੇਟ ਸਲਵਾਰ ਦੀ ਸਾਰੀ ਕਟਿੰਗ ਤੇ ਇਹ ਬਹੁਤ ਹੀ ਈਜ਼ੀ ਆ, ਬਹੁਤ ਹੀ ਸੌਖੀ ਹੈ। ਕੋਈ ਵੀ ਅਣਜਾਣ ਵੀ ਇਹਨੂੰ ਆਪਾਂ ਸਿਲਾਈ ਵੀ ਕਰਨੀ ਸੌਖੀ ਹੈ ਤੇ ਕਟਿੰਗ ਕਰਨੀ ਵੀ ਸੌਖੀ ਹੈ। ਥੋੜ੍ਹੀ ਜਿਹੀ ਧਿਆਨ ਦੇਣ ਦੀ ਲੋੜ ਆ ਵੀ ਆਪਾਂ ਯਾਦ ਰੱਖੀਏ, ਆਪਾਂ ਧਿਆਨ ਦੇਵਾਂਗੇ ਤੇ ਇਹਦੀ ਕਟਿੰਗ ਬਹੁਤ ਸੌਖੀ ਹੈ ਕਟਿੰਗ ਕਰਨੀ। ਤੇ ਹੁਣ ਇਹਨੂੰ ਸਿਉਣਾ ਵੀ ਬਹੁਤ ਸੌਖਾ ਇਹਨੂੰ।
ਇਹਦੀ ਆਪਾਂ ਜੋ ਸਿਲਾਈ ਕਰਨੀ ਹੈ, ਇੱਥੋਂ ਆਪਾਂ ਬਸ ਇਹ ਵਾਲੇ ਆਸਣ ਦੀਆਂ ਸਿਉਣਾ ਦੋਨਾਂ ਦੇ ਅਲੱਗ-ਅਲੱਗ ਲਾਣੀਆਂ ਤੇ ਜਦੋਂ ਜਿਹੜੇ ਵਲ ਪਾਉਣੇ ਆ, ਉਹ ਆਪਾਂ ਇਸ ਜਿਹੜਾ ਵਿਚਾਲੜਾ ਵਲ ਹੈ ਪਹੁੰਚੇ ਦੀ ਕਰੀਜ਼ ਵਾਲਾ, ਇਹ ਆਪਾਂ ਵੱਡਾ ਪਾਉਣਾ ਹੁੰਦਾ, ਬਾਕੀ ਵਲ ਆਪਾਂ ਥੋੜ੍ਹੇ ਜਿਹੇ ਛੋਟੇ ਪਾਉਣੇ ਹੁੰਦੇ ਆ। ਤੇ ਇਸ ਤਰੀਕੇ ਨਾਲ ਸਲਵਾਰ ਦੀ ਜਿਹੜੀ ਕਟਿੰਗ ਕਰਨੀ ਤੁਸੀਂ। ਤੇ ਇਹਦੀ ਆਪਾਂ ਬੈਲਟ ਕਿੱਥੋਂ ਕੱਢਣੀ ਹੈ? ਬੈਲਟ ਆਪਾਂ ਇਹਦੀ ਇੱਥੋਂ ਕੱਢ ਸਕਦੇ ਹਾਂ ਇਸ ਤਰੀਕੇ ਨਾਲ। ਇੱਥੋਂ ਆਪਾਂ 7 ਜਿੱਥੇ ਕੁ ਆਉਂਦਾ ਆਪਣਾ ਉੱਥੋਂ ਰੱਖ ਕੇ, ਜੇ ਆਪਣੇ ਕੋਲੇ ਇਕੱਲਾ ਪਲੇਨ ਕੱਪੜਾ ਸਲਵਾਰ ਦਾ ਤੇ ਇੱਥੋਂ ਕੱਢ ਲਓ, ਜੇ ਆਪਣੇ ਕੋਲੇ ਹੋਰ ਕੱਪੜਾ ਹੈਗਾ ਤੇ ਆਪਾਂ ਉੱਥੋਂ ਵੀ ਇਹਦੀ ਕਟਿੰਗ ਕਰ ਸਕਦੇ। ਜਿੱਥੋਂ ਆਪਣਾ 7 ਆਉਂਦਾ ਤੇ ਇਹਦੇ ਹਿਸਾਬ ਨਾਲ ਆਪਾਂ ਇੱਥੋਂ 22 ਹੈ ਤਾਂ 23 ਇੰਚ ਤੇ ਨਿਸ਼ਾਨ ਲਾ ਕੇ ਤੇ ਇੱਥੋਂ ਆਪਾਂ 7-7 ਕਰਕੇ ਬੈਲਟ ਕੱਢ ਸਕਦੇ ਹਾਂ, ਜੇਕਰ ਆਪਣਾ ਇਹ ਪਲੇਨ ਕੱਪੜਾ ਸਲਵਾਰ ਕੱਲੀ ਦਾ। ਤੇ ਇਹ ਆਪਣੇ ਕੋਲੇ ਹੈਗਾ ਸਾਰਾ ਕਮੀਜ਼ ਦਾ ਕੱਪੜੇ ਨਾਲੋਂ ਬਚਿਆ, ਆਪਾਂ ਬੈਲਟ ਉਹਦੇ ਨਾਲੋਂ ਪਾ ਸਕਦੇ ਹਾਂ। ਹਾਂਜੀ, ਹੁਣ ਆਪਾਂ ਇਹਦੀ ਜਿਹੜੀ ਬੈਲਟ ਕਟਿੰਗ ਕਰ ਲੈਣੀ ਹੈ, ਇਹ ਆਪਣੀ 7-7 ਦੇ ਹਿਸਾਬ ਨਾਲ, ਤੇ ਆਪਾਂ ਨੇ ਇਹ ਬੈਲਟ ਕੱਟ ਕਰ ਲੈਣੀ ਇੱਥੋਂ। 22 ਇੰਚ ਬੈਲਟ ਤਿਆਰ ਹੈ ਤੇ ਆਪਾਂ ਕਟਿੰਗ ਕਰਾਂਗੇ 23 ਦੀ ਕਟਾਈ, ਠੀਕ ਹੈ ਜੀ। 1 ਇੰਚ ਬੈਲਟ ਜਿਹੜੀ ਵੱਧ ਕਟਿੰਗ ਕਰਨੀ ਹੁੰਦੀ ਹੈ ਤੇ 7 ਇੰਚ ਆਪਾਂ ਇਸ ਤਰ੍ਹਾਂ ਚੌੜੀ ਕਰ ਰੱਖਣੀ ਹੁੰਦੀ ਹੈ। ਇੱਥੋਂ ਆਪਾਂ 23 ਇੰਚ ਤੋਂ ਕਟਿੰਗ ਕਰ ਦਾਂਗੇ। ਤੇ ਇਹ ਆਪਣੀ ਬਣ ਗਈ ਬੈਲਟ। ਤੇ ਇਸ ਤਰੀਕੇ ਨਾਲ ਤੁਸੀਂ ਸਲਵਾਰ ਦੀ ਕਟਿੰਗ ਕਰਕੇ ਤੇ ਸਟਿਚ ਕਰ ਸਕਦੇ ਹੋ, ਬਹੁਤ ਹੀ ਸੌਖਾ ਹੈ ਤਰੀਕਾ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਪਲੀਜ਼ ਜ਼ਰੂਰ ਕਰ ਦਿਓ ਤੇ ਜਾਂਦੇ ਜਾਂਦੇ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ। ਧੰਨਵਾਦ।